ਕਈ ਲੋਕ ਜਦੋਂ ਗੁਰੂ ਘਰ ਦੇ ਲਈ ਕੋਈ ਪ੍ਰਸ਼ਾਦ ਲੈਂਦੇ ਆ ਕਿਸੇ ਵੀ ਦੁਕਾਨ ਤੋਂ, ਹਲਵਾਈ ਦੀ ਦੁਕਾਨ ਤੋਂ, ਜਾਂ ਕਿਸੇ ਨੇ ਕਿਸੇ ਤਰ੍ਹਾਂ ਦਾ ਵੀ ਕੋਈ ਲੰਗਰ ਲਾਉਣਾ ਆ ਗੁਰੂ ਘਰ ਦੇ ਵਿੱਚ ਜਾਂ ਗੁਰੂ ਘਰ ਤੋਂ ਬਾਹਰ, ਪਰ ਨਾਮ ਗੁਰੂ ਦਾ ਲੈ ਕੇ ਸਮਾਨ ਖਰੀਦਦੇ ਨੇ ਕਿ ਭਾਈ ਸਾਹਿਬ ਜੀ, ਇਹ ਗੁਰੂ ਕਾ ਲੰਗਰ ਆ, ਇਹ ਆਪਾਂ ਗੁਰਦੁਆਰੇ ਜਾਂ ਕਿਸੇ ਧਰਮ ਸਥਾਨ ਤੇ, ਮੰਦਰ, ਮਸਜਿਦ ਦੇ ਵਿੱਚ ਇਹਦਾ ਲੰਗਰ ਲਾਉਣਾ, ਪ੍ਰਾਈਸ ਜਾਂ ਰੇਟ ਹਿਸਾਬ ਨਾਲ ਲਾਇਓ। ਤੁਸੀਂ ਯਕੀਨ ਕਰਿਓ, ਉਸੇ ਵੇਲੇ ਬਰਕਤਾਂ ਚੱਲ ਜਾਂਦੀਆਂ ਉਸੇ ਵੇਲੇ, ਜਦੋਂ ਆਪਾਂ ਗੁਰੂ ਦੇ ਨਾਮ ਤੇ ਚੀਜ਼ ਵੀ ਖਰੀਦਦੇ ਆਂ ਤੇ ਗੁਰੂ ਦੇ ਨਾਮ ਨੂੰ ਮੋਹਰੇ ਰੱਖ ਕੇ ਬਾਰਗੇਨਿੰਗ ਵੀ ਕਰਦੇ ਆਂ। ਉਸ ਵੇਲੇ ਹੀ ਰਹਿਮਤਾਂ ਬਰਕਤਾਂ ਚੱਲ ਜਾਂਦੀਆਂ। ਜਾਂ ਤਾਂ ਫਿਰ ਲੰਗਰ ਕਰੋ ਨਾ, ਅਗਰ ਨਹੀਂ ਅਫੋਰਡ ਕਰ ਸਕਦੇ, ਅਗਰ ਜੇਬ ਇਜਾਜ਼ਤ ਨਹੀਂ ਦਿੰਦੀ ਤਾਂ ਨਾ ਕਰੋ। ਅਗਰ ਜੇ ਕਰਦੇ ਆ, ਫਿਰ ਹਿਸਾਬ ਕਿਤਾਬ ਨਾ ਕਰੋ, ਦੇ ਦਿਓ। ਅਗਰ ਉਹ ਤੁਹਾਨੂੰ ਵਾਧੂ ਲਾ ਰਿਹਾ ਦੁਕਾਨਦਾਰ, ਉਹਦਾ ਲੇਖਾ ਜੋਖਾ ਰੱਬ ਆਪ ਹੀ ਲਊਗਾ। ਅਗਰ ਮੈਂ ਜਾਂ ਤੁਸੀਂ ਪੂਰੀ ਸ਼ਰਧਾ ਦੇ ਨਾਲ ਗੁਰੂ ਕਾ ਲੰਗਰ ਲਾ ਰਹੇ ਹਾਂ, ਗੁਰੂ ਦੀ ਸੇਵਾ ਲਈ ਆ, ਗੁਰੂ ਅਤੇ ਗੁਰੂ ਦੇ ਗੁਰਸਿੱਖਾਂ ਪ੍ਰਤੀ ਸਮਰਪਿਤ ਹੋਣਾ ਆਪਾਂ, ਤਾਂ ਫਿਰ ਸਾਡੇ ਲੇਖੇ ਜੋਖੇ ਰੱਬ ਨੇ ਆਪੇ ਹੀ ਕਰਨੇ ਆ। ਸੋ ਆਓ, ਜਦੋਂ ਵੀ ਗੁਰੂ ਦੇ ਨਾਲ ਜਾਂ ਗੁਰੂ ਦੇ ਗੁਰਸਿੱਖਾਂ ਦੇ ਨਾਲ ਲੈਣ ਦੇਣ ਕਰੀਏ, ਫਿਰ ਵਿਚਾਲੇ ਕੋਈ ਵਿਚੋਲਾ ਨਾ ਹੋਵੇ। ਰੱਬ ਰੱਖਾ।